ਨਮਸਕਾਰ, BHARAT NETNEWS ਸਵਾਲ ਆਪਕਾ ਵਿੱਚ ਤੁਹਾਡੇ ਹੋਸਟ ਰਜੇਸ਼ ਭਾਰਦਵਾਜ ਵੱਲੋਂ ਸਵਾਗਤ ਹੈ। ਇਸ ਵੇਲੇ ਆਪਾਂ ਪਹੁੰਚੇ ਹੋਏ ਹਾਂ ਹਲਕਾ ਸੁਜਾਨਪੁਰ ਦੇ ਪਿੰਡ ਇਟੀ ਵਿਖੇ ਔਰ ਤਸਵੀਰਾਂ ਰਾਹੀਂ ਤੁਸੀਂ ਦੇਖ ਸਕਦੇ ਹੋ ਕਿ ਇੱਕ ਮੰਦਭਾਗੀ ਘਟਨਾ ਜਿਹੜੀ ਹੈ ਗੁੱਜਰ ਪਰਿਵਾਰ ਦੇ ਨਾਲ ਬੀਤੀ ਦੇਰ ਰਾਤ 3:30, 4 ਵਜੇ ਦੇ ਕਰੀਬ ਦੱਸੀ ਜਾ ਰਹੀ ਹੈ ਕਿ ਉਹਨਾਂ ਦੀ ਕੁੱਲਾਂ ਨੂੰ ਅੱਗ ਲੱਗ ਗਈ। ਹਾਲਾਂਕਿ ਪੂਰਾ ਪਰਿਵਾਰ, ਬੱਚੇ, ਬਜ਼ੁਰਗ ਸਾਰੇ ਜਿਹੜੇ ਨੇ ਉਹ ਅੰਦਰ ਸੁੱਤੇ ਪਏ ਸਨ, ਪਰ ਪਰਮਾਤਮਾ ਦਾ ਸ਼ੁਕਰ ਹੈ ਕਿ ਕਿਸੇ ਵੀ ਕਿਸਮ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਹਾਲਾਂਕਿ ਜੇ ਨੁਕਸਾਨ ਦੀ ਗੱਲ ਕਰੀਏ ਤਾਂ ਲੱਖਾਂ ਰੁਪਏ ਦਾ ਨੁਕਸਾਨ ਜਿਹੜਾ ਆ ਉਹ ਗੁੱਜਰ ਪਰਿਵਾਰ ਦਾ ਹੋ ਚੁੱਕਿਆ ਹੈ ਔਰ ਜਿਸ ਦੇ ਚਲਦਿਆਂ ਪਰਿਵਾਰ ਦੇ ਵਿੱਚ ਮਾਤਮ ਦਾ ਮਾਹੌਲ ਬਣਿਆ ਹੋਇਆ ਹੈ, ਕਿਉਂਕਿ ਉਹਨਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਨੇ ਜਿਹੜੇ ਪੈਸੇ ਔਰ ਗਹਿਣਾ ਸੀਗਾ ਉਹ ਵੀ ਅੱਗ ਦੀ ਭੇਟ ਚੜ੍ਹ ਗਿਆ ਔਰ ਇਸ ਦੇ ਨਾਲ ਨਾਲ ਹੀ ਜਿਹੜਾ ਰਾਸ਼ਨ ਸੀਗਾ ਸਾਲ ਭਰ ਦਾ ਉਹ ਵੀ ਜਿਹੜਾ ਆ ਅੱਗ ਦੀ ਭੇਟ ਚੜ੍ਹ ਗਿਆ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰਦੇ ਹਾਂ ਪੀੜਿਤ ਪਰਿਵਾਰ ਨਾਲ ਔਰ ਜਾਣਨ ਦੀ ਕੋਸ਼ਿਸ਼ ਕਰਨੀ ਹੈ ਕਿ ਅੱਗ ਲੱਗਣ ਦਾ ਕਾਰਨ ਕੀ ਸੀਗਾ ਔਰ ਜਿਹੜਾ ਪੀੜਿਤ ਪਰਿਵਾਰ ਵੱਲੋਂ ਜਿਹੜੇ ਇਲਜ਼ਾਮ ਨੇ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਤੇ ਉਹ ਵੀ ਲਗਾਏ ਜਾ ਰਹੇ ਹਨ ਕਿ 3:30 ਵਜੇ ਤੋਂ ਲਗਾਤਾਰ ਪੁਲਿਸ ਨੂੰ ਉਹ ਸੂਚਿਤ ਕੀਤਾ ਗਿਆ, ਪਰ ਅਜੇ ਤੱਕ ਕੋਈ ਵੀ ਪੁਲਿਸ ਦਾ ਅਧਿਕਾਰੀ ਜਾਂ ਕੋਈ ਮੁਲਾਜ਼ਮ ਜਿਹੜਾ ਆ ਉਹ ਜਾਇਜ਼ਾ ਲੈਣ ਲਈ ਇੱਥੇ ਨਹੀਂ ਪਹੁੰਚਿਆ ਹੈ, ਜਿਹਦੇ ਵਜੋਂ ਗੁੱਜਰ ਪਰਿਵਾਰ ਦੇ ਵਿੱਚ ਕਾਫੀ ਰੋਸ਼ ਜਿਹੜਾ ਆ ਉਹ ਵੇਖਣ ਨੂੰ ਮਿਲ ਰਿਹਾ ਹੈ ਅਤੇ ਨਾਲ ਹੀ ਉਹਨਾਂ ਵੱਲੋਂ ਪ੍ਰਸ਼ਾਸਨ ਅੱਗੇ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਦਾ ਜਿਹੜਾ ਨੁਕਸਾਨ ਹੋਇਆ ਉਹਦੀ ਭਰਪਾਈ ਕਰਨ ਦੇ ਚਲਦਿਆਂ ਉਹ ਭਰਪਾਈ ਕੀਤੀ ਜਾਵੇ ਔਰ ਉਹਨਾਂ ਦਾ ਜਿਹੜਾ ਨੁਕਸਾਨ ਹੋਇਆ ਹੈ ਉਹਦਾ ਮੁਆਵਜ਼ਾ ਜਿਹੜਾ ਆ ਉਹ ਪੀੜਿਤ ਪਰਿਵਾਰ ਨੂੰ ਦਿੱਤਾ ਜਾਵੇ। ਹੋਰ ਕੀ ਕਿਹਾ ਪੀੜਿਤ ਪਰਿਵਾਰ ਨੇ, ਆਪਾਂ ਤੁਹਾਨੂੰ ਸਾਰਿਆਂ ਨੂੰ ਸੁਣਾਉਂਦੇ ਹਾਂ। ਤਦ ਤੱਕ ਤੁਸੀਂ ਦੇਖਦੇ ਰਹੋ BHARAT NETNEWS ਸਵਾਲ ਆਪਕਾ। ਮੈਨੂੰ ਦਿਓ ਇਜਾਜ਼ਤ, ਮੈਂ ਰਜੇਸ਼ ਕੁਮਾਰ, ਪਿੰਡ ਇਟੀ ਤੋਂ ਖਾਸ ਰਿਪੋਰਟ।
ਸ਼ੀਲਾ।
ਕਿਹੜਾ ਪਿੰਡ?
ਪਿੰਡ ਸਾਡਾ ਮੁੱਦਿਆ।
ਕੀ ਗੱਲਬਾਤ ਹੋਈ ਹੈ?
ਇਹ ਰਾਤ 3 ਵਜੇ, 3:30 ਵਜੇ ਅੱਗ ਲੱਗੀ ਹੈ। ਅਸੀਂ ਸੁੱਤੇ ਪਏ ਸੀ, ਸਾਰਾ ਟੱਬਰ ਅੰਦਰ ਦੋਨਾਂ ਘਰਾਂ ਦਾ, ਤੇ ਬਾਹਰ ਇੱਕ ਮੁੰਡਾ ਸੁੱਤਾ ਸੀ। ਉਹ ਜਦੋਂ ਲਾਈਟ ਜ਼ਿਆਦਾ ਜਗੀ ਹੈ, ਪਟਾਕੇ ਮਾਰਨ ਲੱਗੀ ਅੱਗ, ਮੁੰਡੇ ਨੂੰ ਜਾਗ ਆ ਗਈ। ਇੰਨੇ ਚਿਰ ਨੂੰ ਮੁੰਡਾ ਵਿਚਾਰਾ ਰੜਾਇਆ, ਕਹਿੰਦੇ ਅੱਗ ਲੱਗ ਗਈ, ਉੱਠੋ ਉੱਠੋ ਫਟਾਫਟ। ਇੰਦੇ ਉੱਠਦਿਆਂ ਉੱਠਦਿਆਂ ਨੂੰ ਅੱਗ ਸਾਰੇ ਫਿਰ ਗਈ ਦੀ, ਕੋਈ ਸਮਾਨ ਨਹੀਂ ਨਿਕਲਿਆ ਗਿਆ। ਜੇਵਰ ਤੇ ਤਿੰਨਾਂ ਨੂੰਹਾਂ ਦੇ ਗਹਿਣਾ ਗੱਟਾ ਸਭ ਅੰਦਰ ਹੀ, ਪੈਸਾ ਧੇਲਾ, ਕੋਈ 20 ਲੱਖ ਦਾ ਨੁਕਸਾਨ ਸਾਡਾ ਹੋ ਗਿਆ ਤੇ ਕੁਛ ਨਹੀਂ ਨਿਕਲਿਆ ਗਿਆ। ਉਲਟਾ ਸੜ ਗਏ ਬੰਦੇ ਅੰਦਰ ਜਾਂਦੇ ਹੀ, ਉਹ ਅੱਗ ਉੱਪਰ ਪੈਂਦੀ ਸੀ, ਨਿਕਲੇ ਬਾਹਰ। ਚੌਲ, ਕਣਕ, ਸਾਲ ਦਾ ਰਾਸ਼ਨ ਪਾਇਆ ਦਾ ਸੀ, ਉਹ ਵੀ ਸਾਰਾ ਖਤਮ ਹੋ ਗਿਆ। ਕੱਪੜਾ ਲੀੜਾ ਭਾਂਡਾ ਕੁਛ ਨਹੀਂ ਸਾਡਾ ਬਚਿਆ ਵੀਰ ਜੀ।
ਮੌਕੇ ਤੇ ਕਿਸੇ ਨੇ ਆ ਕੇ
ਮੌਕੇ ਤੇ ਕੋਈ ਨਹੀਂ ਆਇਆ। ਸਰਪੰਚ ਨੂੰ ਫੋਨ ਕੀਤਾ ਪਹਿਲਾਂ, ਚੁੱਕਿਆ ਨਹੀਂ, ਬਾਅਦ ਚ ਉਹਨੂੰ ਚੁੱਕਿਆ। ਫਿਰ ਪੁਲਿਸ ਨੂੰ ਫੋਨ ਕੀਤਾ 112 ਤੇ, ਉਹ ਵੀ ਨਹੀਂ ਆਏ। ਹੁਣ ਤੱਕ ਨਹੀਂ ਆਏ। ਉਹਨਾਂ ਨੂੰ ਚਾਰ ਵਾਰ ਫੋਨ ਕਰ ਚੁੱਕੇ ਆ। ਉਹ ਅੱਗੇ ਕਹਿੰਦੇ ਸਾਡਾ ਕੰਮ ਹੀ ਨਹੀਂ, ਉਹ ਕੋਈ ਮੌਕਾ ਦਿਖਣ ਤੱਕ ਨਹੀਂ ਹੁਣ ਤੱਕ ਆਏ ਜੀ।
ਕੀ ਮੰਗ?
ਇਹੋ ਮੰਗ ਹੈ ਗਰੀਬਾਂ ਦੀ ਥੋੜੀ ਸਰਕਾਰ ਮਦਦ ਕਰੇਗੀ ਤੇ ਕਿਤੇ ਕੋਲ ਕੱਲ ਮਾੜਾ ਮੋਟਾ ਬਣਾ ਲਈਏ ਬਹਿਣ ਵਾਸਤੇ। ਕੱਪੜਾ ਨਹੀਂ, ਭਾਂਡੇ ਨਹੀਂ, ਲੀੜਾ ਨਹੀਂ, ਜੇਵਰ ਸਾਰੇ ਹੀ ਸੜ ਗਿਆ। ਕੋਈ 20 ਲੱਖ ਦਾ ਨੁਕਸਾਨ ਸਾਡਾ ਹੋ ਗਿਆ। ਸਾਲ ਸਾਲ ਦਾ ਖਰਚ ਪੈ ਗਿਆ ਜੀ, ਦਾਣੇ ਪੈ ਗਏ, ਚੌਲ, ਕੁਛ ਨਹੀਂ ਬਚਿਆ।
ਮੇਰਾ ਨਾਮ ਹਜੂਰ ਅਲੀ।
ਕਿਹੜਾ ਪਿੰਡ ਹੈ?
ਪਿੰਡ ਪੰਦੋੜ।
ਕੀ ਗੱਲਬਾਤ ਹੋਈ ਕਿ ਕੋਲ ਨੂੰ ਅੱਗ ਲੱਗੀ ਹੈ?
ਸਾਨੂੰ ਮੈਨੂੰ ਤਾਂ ਪਤਾ ਲੱਗਾ ਹੁਣ ਕਿ ਰਾਤੀ ਇੱਥੇ ਅੱਗ ਲੱਗੀ ਹੈਗੀ। ਮੈਂ ਕੰਮ ਗਿਆ ਸੀ, ਮੈਨੂੰ ਹੁਣ ਪਤਾ ਲੱਗਾ, ਮੈਂ ਹੁਣ ਪਤਾ ਲੈਣ ਆਇਆ। ਇੱਥੇ ਆ ਕੇ ਦੇਖਿਆ ਮੌਕਾ ਤੇ ਬੜਾ ਨੁਕਸਾਨ ਹੋ ਗਿਆ, ਉਹ ਲੱਖਾਂ ਰੁਪਈਏ ਦਾ, ਲੱਖਾਂ ਲੱਖਾਂ ਦਾ ਨੁਕਸਾਨ ਹੋ ਗਿਆ। ਹੋਰ ਸਾਰੇ ਲੀੜੇ ਕੱਪੜੇ ਵੀ ਜਲ ਗਏ ਇਹਨਾਂ ਦੇ ਵਿਚਾਰੇ ਦਾ, ਰਾਸ਼ਨ ਪਾਣੀ ਵੀ ਸੜ ਗਿਆ, ਸਭ ਕੁਛ ਹੀ। ਫਿਰ ਇਹਨਾਂ ਨੇ ਸਰਪੰਚ ਨੂੰ ਵੀ ਫੋਨ ਕੀਤਾ, ਸਰਪੰਚ ਆਇਆ ਨਹੀਂ, ਉਹਨੇ ਪਹਿਲੇ ਨੇ ਫੋਨ ਚੁੱਕਿਆ ਨਹੀਂ, ਪਤਾ ਨਹੀਂ ਕਿੱਥੇ ਸੁੱਤੇ ਹੋਊਗਾ, ਫਿਰ ਬਾਅਦ ਚ ਚੁੱਕਿਆ ਹੋਊਗਾ। ਫਿਰ ਪੁਲਿਸ ਵਾਲੇ ਨੇ ਵੀ ਇਹਨਾਂ ਨੂੰ ਫੋਨ ਕੀਤਾ ਕਿਤੇ ਰਾਤੀ, ਇਹਨਾਂ ਨੇ ਪੁਲਿਸ ਨੂੰ ਫੋਨ ਕੀਤਾ, ਅਜੇ ਤੱਕ ਤੇ ਪੁਲਿਸ ਮੌਕੇ ਤੇ ਨਹੀਂ ਆਈ ਜਨਾਬ। ਹੋਰ ਵੀ ਕੋਈ ਹਾਦਸਾ ਹੋ ਜਾਂਦਾ, ਕੋਈ ਮੌਕੇ ਹੋ ਜਾਂਦੇ, ਤੇ ਅੱਜ ਤੱਕ ਤੇ ਕੋਈ ਪੁਲਿਸ ਨਹੀਂ ਪੁੱਜੀ, ਸਾਡੀ ਗਰੀਬਾਂ ਦੀ ਤੇ ਕੋਈ ਮਦਦ ਨਹੀਂ ਕੀਤੀ ਮਦਦ। ਤੇ ਇਹਨਾਂ ਦੇ ਦੇਖ ਲਓ ਜੋ ਹੈ ਸਰਕਾਰ ਦੇ ਸਾਹਮਣੇ ਹੀ ਹੈ ਸਭ ਕੁਝ, ਤੇ ਗਰੀਬਾਂ ਦੀ ਕੋਈ ਵੱਧ ਤੋਂ ਵੱਧ ਮਦਦ ਕੀਤੀ ਜਾਏ ਜੀ। ਹਾਂਜੀ, ਹੋਰ ਤੇ ਸਾਡੇ ਕੋਲ ਕੋਈ ਜ਼ੋਰ ਨਹੀਂ, ਕੁਛ ਜਾਂ ਕੁਛ ਨਹੀਂ, ਉਹ ਰੱਬ ਵੱਲੋਂ ਹੋ ਗਈ, ਇਹਦੇ ਨਾਲ ਤਾਂ ਕੋਈ ਜ਼ੋਰ ਨਹੀਂ ਹੈ। ਹੋ ਗਿਆ, ਸੁੱਤੇ ਹੋ ਗਿਆ, ਚਲੋ ਬੜਾ ਬਚਾਅ ਹੋ ਗਿਆ ਕਿ ਬੱਚੇ ਬਚ ਗਏ, ਡੰਗਰ ਬਚ ਗਏ, ਹੋਰ ਜਾਨਵਰ ਤੇ ਬਚ ਗਏ, ਬਾਕੀ ਨੁਕਸਾਨ ਬੜਾ ਹੋ ਗਿਆ, ਲੱਖਾਂ ਦਾ ਗਹਿਣਾ ਗੱਟੇ ਸਾਰੇ ਸੜ ਗਏ ਵਿਚਾਰਿਆਂ ਦੇ, ਗਰੀਬਾਂ ਦੇ। ਤੇ ਵੱਧ ਤੋਂ ਵੱਧ ਮਦਦ ਕੀਤੀ ਜਾਏ ਜੀ ਸਰਕਾਰ ਵੱਲੋਂ ਸਾਡੀ।
ਸਰ, ਕੀ ਨਾਮ ਆਪਣਾ?
ਮੇਰਾ ਨਾਮ ਹਨੀਫ ਹੈ ਸਰ।
ਕੀ ਗੱਲਬਾਤ ਹੋਈ ਹੈ?
ਸਰ, 3, 3:30 ਵਜੇ ਨਾ ਅਸੀਂ ਸੁੱਤੇ ਸੀਗੇ, ਭਰਾ ਮੇਰੇ ਨੂੰ ਜਾਗ ਆ ਗਈ, ਯਕਦਮ ਦੇਖਿਆ ਤੇ ਛੰਨ ਨੂੰ ਅੱਗ ਲੱਗੀ ਸੀ ਸਾਡੇ ਨੂੰ। ਫਿਰ ਦੌੜੇ ਦਾੜੇ ਅੱਗ ਉੱਗ ਬੁਝਾਈ ਅਸੀਂ ਮਾੜੀ ਮੋਟੀ ਤੇ ਨਹੀਂ ਬੁੱਝੀ ਸਾਡੀ। ਦੇਖਣ ਲੱਗੇ ਫਿਰ ਅਸੀਂ ਉਰੇ ਪਰੇ ਦੌੜੇ ਮਹੱਲੇ ਮੁਹੱਲੇ ਵੱਲ, ਜਿਹੜਾ ਸਾਡੇ ਗੁੱਜਰ ਬਰਾਦਰੀ ਸੀ ਸਾਡੀ, ਉਹਦੇ ਪੁੱਜਦੇ ਪੁੱਜਦੇ ਨੂੰ ਸਭ ਕੁਝ ਸੁਆਹ ਹੋ ਗਿਆ, ਬਿਲਕੁਲ ਫਕੋ ਫਕਾ ਗਿਆ, ਜੋ ਵੀ ਸੀ ਗਹਿਣਾ ਗੱਟਾ ਪੈਸੇ ਸਭ ਕੁਝ, ਸਭ ਕੁਝ ਗਰਕ ਹੋ ਗਿਆ। ਕੱਢਦੇ ਕੁੱਟਦੇ ਨੂੰ ਸਭ ਕੁਝ ਮਿੱਟੀ ਹੋ ਗਿਆ ਸੀ। ਜਿਸ ਵੇਲੇ ਨੂੰ ਅਸੀਂ ਮਤਲਬ ਅੱਗ ਉੱਗ ਬੁੱਝੀ, ਸਭ ਕੁਝ ਫਕੋ ਗਿਆ ਸਾਡਾ।
ਕਿੰਨੇ ਕੁ ਜੀ ਸੀ ਅੰਦਰ ਉੱਲੇ?
ਜੀ, ਸਾਰਾ ਟੱਬਰ ਅੰਦਰ, ਪਰਿਵਾਰ ਅੰਦਰ ਹੀ ਸੀ ਸਾਰਾ। ਇੱਕ ਮੁੰਡਾ ਸੀ ਸਰ ਬਾਹਰ ਸੁੱਤਿਆ ਰਸੋਈ 'ਚ, ਉਹਨੂੰ ਜਾਗ ਆਈ, ਉਹਨੇ ਕਿਹਾ, ਫਿਰ ਅੰਦਰ ਨਿਕਲੇ ਸੀ ਬੜੀ ਮੁਸ਼ਕਲ ਨਾਲ ਜਾਨ ਜੂਨ ਬਚਾ ਕੇ ਆਪਣੀ।
ਕਿੰਨਾ ਕੁ ਨੁਕਸਾਨ ਹੋਇਆ ਜੀ?
ਨੁਕਸਾਨ ਤੇ ਲੱਖਾਂ ਦਾ ਹੋਇਆ ਸਰ, ਸੁਆਹ ਬਣ ਗਈ ਸਭ ਕੁਝ ਹੀ।
ਅੱਗ ਲੱਗਣ ਦਾ ਕੀ ਕਾਰਨ ਸੀਗਾ, ਕੋਈ ਪਤਾ ਲੱਗਿਆ?
ਕੋਈ ਪਤਾ ਨਹੀਂ ਸਰ, ਜਾਗ ਆਈ, ਦੇਖੇ ਤੇ ਉੱਪਰ ਛੰਨ ਦੇ ਅੱਗ ਲੱਗੀ ਦੀ।
ਕਿੰਨੇ ਕੁ ਵਜੇ ਦੀ ਗੱਲ ਹੈ?
3, 3:30 ਵਜੇ।
ਮੌਕੇ ਤੇ ਇਤਲਾਹ ਦਿੱਤੀ ਸੀ?
ਮੌਕੇ ਤੇ ਅਸੀਂ ਸਰਪੰਚ ਨੂੰ ਵੀ ਕੀਤਾ ਫੋਨ, ਸਰਪੰਚ ਨੇ ਫੋਨ ਨਹੀਂ ਚੁੱਕਿਆ, ਪਤਾ ਨਹੀਂ ਸੁੱਤੇ ਸੀ ਸਰ। ਫਿਰ ਅਸੀਂ ਪੁਲਿਸ ਨੂੰ ਕੀਤਾ ਫੋਨ, ਪੁਲਿਸ ਵੀ ਆਈ ਨਹੀਂ ਇਸ ਵੇਲੇ ਤੱਕ। ਇਹ 11, 12 ਵੱਜ ਗਏ ਇੱਕ, ਇਸ ਵੇਲੇ ਤੱਕ ਪੁਲਿਸ ਨਹੀਂ ਆਈ। ਅਸੀਂ ਕੀਤਾ 112 ਨੰਬਰ ਤੇ, ਤੇ ਕਹਿੰਦੇ ਸਾਡਾ ਕੰਮ ਹੀ ਅੱਗ ਬੁਝਾਉਣਾ, ਤੇ ਅਸੀਂ ਅੱਗ ਬੁਝਾਤੀ ਤੇ ਬਾਕੀ ਕੰਮ ਤੁਸੀਂ ਪੁਲਿਸ ਨੂੰ ਜਾ ਕੇ ਇਤਲਾਹ ਕਰੋ ਆਪੇ। ਮੌਕੇ ਤੇ ਪੁਲਿਸ ਪੁੱਜੀ ਨਹੀਂ ਇਸ ਵੇਲੇ ਤੱਕ।
ਕੀ ਮੰਗ ਕਰਦੇ ਹੋ?
ਪੁਲਿਸ ਨੇ ਕਿੱਦਾਂ ਅੱਗ ਬੁਝਾਤੀ ਰਾਤੀ? ਤੁਹਾਨੂੰ ਫੋਨ ਤੇ ਕਿਹਾ ਅੱਗ ਬੁਝਾ?
ਨਹੀਂ, ਅਸੀਂ ਬ੍ਰਿਗੇਡ ਨੂੰ ਕੀਤਾ ਨਾ 112 ਦਾ ਨੰਬਰ, ਜਿਹਦੇ ਆਂਦੇ ਬ੍ਰਿਗੇਡੀਅਰ ਗੱਡੀ ਜਿਹੜੀ ਪਾਣੀ ਵਾਲੀ, ਉਹਨੇ ਅੱਗ ਉਗ ਆਈ, ਉਹ ਵੀ ਨਹੀਂ ਬੁਝਾਤੀ ਸੀ ਅੱਗ ਤਦ ਤੱਕ। 5 ਵਜੇ ਗੱਡੀ ਪੁੱਜੀ, ਫਿਰ ਮਾੜੀ ਮੋਟੀ ਰਹੀ ਸੀ ਅੱਗ, ਉਹਨਾਂ ਨੇ ਬੁਝਾਤੀ ਆ ਕੇ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਸਾਡੀ ਮਦਦ ਕੀਤੀ ਜਾਵੇ ਵੱਧ ਤੋਂ ਵੱਧ, ਜਿਹੜਾ ਸਾਡਾ ਨੁਕਸਾਨ ਕੀਤਾ ਜਾਵੇ ਗਰੀਬਾਂ ਦਾ, ਸਾਨੂੰ ਦਿੱਤਾ ਜਾਵੇ ਜੋ ਵੀ ਸਾਡਾ ਬਣਦਾ।